ਜੋ ਮਾਤਾ-ਪਿਤਾ ਆਪਣੇ ਨਾਬਾਲਿਗ ਬੱਚਿਆਂ ਨੂੰ ਕਾਰ ਜਾਂ ਬਾਈਕ ਦਿੰਦੇ ਨੇ, ਉਹ ਸਾਵਧਾਨ ਹੋ ਜਾਣ। ਨਵੇਂ ਟ੍ਰੈਫਿਕ ਨਿਯਮਾਂ ਮੁਤਾਬਕ ਚਲਾਨ ਅਤੇ ਜੁਰਮਾਨਾ ਕੱਟਿਆ ਜਾਏਗਾ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਦੋ ਪਹੀਏ ਜਾਂ ਫਿਰ ਚਾਰ ਪਹੀਆ ਵਾਹਨ ਨਾ ਚਲਾਉਣ, ਅੰਨਿਥਾ ਉਹਨਾਂ ਦੇ ਮਾਤਾ-ਪਿਤਾ ਨੂੰ ਪੱਚੀ ਹਜ਼ਾਰ ਦਾ ਜੁਰਮਾਨਾ ਅਤੇ ਤਿੰਨ ਸਾਲ ਦੀ ਕੈਦ ਹੋ ਸਕਦੀ ਹੈ। ਆਓ ਇਸ ਮੌਕੇ ਤੇ ਸੁਣਦੇ ਹਾਂ ਟ੍ਰੈਫਿਕ ਪ੍ਰਭਾਰੀ ਬ੍ਰਹਮਾ ਦੱਤ ਦਾ ਕੀ ਆ ਕਹਿਣਾ।
ਮਲਕਪੁਰ ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਇੱਥੇ ਮਲਕਪੁਰ ਚੌਂਕ 'ਚ ਨਾਕਾ ਲਗਾ ਕੇ ਤੇ ਇੱਕ ਤੇ ਜਿਹੜੇ ਬੱਚੇ ਕੱਲ੍ਹ ਤੋਂ ਆਪਾਂ ਨਾਬਾਲਗ ਬੱਚਿਆਂ ਬਾਰੇ ਅ, ਚਲਾਨ ਵਗੈਰਾ ਕਰਾਂਗੇ ਕੱਲ੍ਹ ਤੋਂ, ਤੇ ਅੱਜ ਉਹਨਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਤੇ ਬਾਕੀ ਜਿਹੜੇ ਕੋ ਟ੍ਰੈਫਿਕ ਰੂਲ ਤੋੜ ਰਹੇ ਉਹਨਾਂ ਦੇ ਆਪਾਂ ਚਲਾਨ ਕਰ ਰਹੇ ਹਾਂ।
ਕਿੰਨੇ ਕੁ ਚਲਾਨ ਕੀਤੇ ਜਾਂਦੇ?
ਚਲਾਨ ਪੱਚੀ ਤੀਹ ਕਰ ਹੀ ਦਿੱਤੇ ਜੀ।
ਸਰ, ਦੇਖਣ ਨੂੰ ਮਿਲਦਾ ਨਗਰ ਨਿਗਮ ਵੱਲੋਂ ਟਰੈਕਟਰ ਚਲਾਏ ਜਾਂਦੇ, ਟਰਾਲੀਆਂ ਚਲਾਈ ਜਾਂਦੀਆਂ, ਲੇਕਿਨ ਪੂਰੇ ਕੋਈ ਚੈੱਕ ਕਾਗਜ਼ ਨਹੀਂ ਹੈਗੇ, ਨਾ ਨੰਬਰ ਪਲੇਟ, ਉਹਦੇ ਕੀ ਕਾਰਵਾਈ ਕੀਤੀ ਹੈ?
ਉਹਨਾਂ ਤੇ ਵੀ ਕਾਰਵਾਈ ਕਰ ਰਹੇ ਹਾਂ, ਜਿਹੜਾ ਸਾਡੇ ਕੋਲ ਉਸ ਤੋਂ ਨਾਕੇ ਤੋਂ ਲੰਘ ਰਿਹਾ ਕੋਈ ਨੰਬਰ ਪਲੇਟ ਵਾਲਾ ਜਾਂ ਕੋਈ ਦੂਸਰਾ ਕੋਈ ਵੀ ਜਿਹੜਾ ਗਲਤੀ ਕਰ ਰਿਹਾ, ਉਹਦਾ ਚਲਾਨ ਕਰ ਰਹੇ।
ਨਗਰ ਨਿਗਮ ਦੀ ਕੋਈ ਆਰਸੀ ਚੈੱਕ ਕੀਤੀ ਹੈ ਟਰਾਲੀਆਂ ਦੀ?
ਹਾਂ। ਨਗਰ ਨਿਗਮ ਦੀ?
ਹਾਂਜੀ।
ਹਾਂ, ਨਗਰ ਨਿਗਮ ਦੀ ਵੀ ਕਰੀ ਹੈ। ਨਗਰ ਨਿਗਮ
ਕਿੰਨੇ ਕੁ ਚਲਾਨ ਕੀਤੇ ਗਏ ਨਗਰ ਨਿਗਮ ਵਾਲਿਆਂ ਦਾ?
ਨਗਰ ਨਿਗਮ ਵਾਲੇ ਜਿਹੜੇ ਜਿਹੜੇ ਆਪਾਂ ਚੈੱਕ ਕਰ ਰਹੇ ਹਾਂ, ਉਹਨਾਂ ਕੋਲ ਕਾਗਜ਼ ਹੈਗੇ ਆ।
ਸਰ, ਇੱਕ ਡਿਜੀ ਲੋਕਰ ਐਪ ਹੈਗੀ ਆ ਸਰ, ਉਹਦੇ ਵਿੱਚ ਜੋ ਡਾਕੂਮੈਂਟ ਹੁੰਦੇ ਆ, ਕੀ ਕੀ ਉਹਦੇ ਵਾਸਤੇ ਇੱਕ ਤੁਹਾਨੂੰ ਹੈ?
ਹਾਂਜੀ ਹਾਂਜੀ। ਡਿਜੀ ਲੋਕਰ 'ਚ ਕਾਗਜ਼ ਜਿਹੜੇ ਵੈਲਿਡ ਹੈ ਬਿਲਕੁਲ ਜੀ। ਗੌਰਮੈਂਟ ਦਾ ਐਪ ਹੈ, ਹਰ ਬੰਦਾ ਉਹਦੇ ਵਿੱਚ ਡਿਜੀ ਲੋਕਰ 'ਚ ਡਾਕੂਮੈਂਟ ਰੱਖ ਸਕਦਾ, ਉਹ ਸਾਨੂੰ ਦਿਖਾ ਸਕਦਾ ਡਿਜੀ ਲੋਕਰ ਵਿੱਚ। ਲੇਕਿਨ ਜੇ ਕੋਈ ਉਹਦੇ ਵਿੱਚ ਕੋਈ ਮੇਜਰ ਗਲਤੀ ਕਰ ਰਿਹਾ, ਡਿਜੀ ਲੋਕਰ 'ਚ ਰੱਖ ਕੇ ਕੋਈ ਰੂਲ, ਟ੍ਰੈਫਿਕ ਰੂਲ ਤੋੜ ਰਿਹਾ ਕੋਈ, ਤੇ ਉਹਦਾ ਆਪਾਂ ਚਲਾਨ ਕਰਨਾ ਤੇ ਫਿਰ ਆਪਾਂ ਉਹਦਾ ਵਹੀਕਲ ਜਿਹੜਾ ਬੌਂਡ ਕਰ ਸਕਦੇ ਆਪਾਂ।
ਸਰ ਕੋਈ
ਲੇਕਿਨ ਜਦੋਂ ਉਹ ਆਪਣੇ ਹਾਰਡ ਕਾਪੀ ਲੈ ਕੇ ਆਏਗਾ ਤੇ ਫਿਰ ਆਪਾਂ ਉਹਦਾ ਵਹੀਕਲ ਦੇ ਦੇਣਾ।
ਸਰ, ਕਿਹੜੀ ਕਿਹੜੀ ਕੰਡੀਸ਼ਨਾਂ 'ਚ ਡਿਜੀ ਲੋਕਰ ਨੂੰ ਨਹੀਂ ਵੈਲਿਡ ਜਿਹੜਾ ਮੰਨਿਆ ਜਾਂਦਾ, ਕੀ ਕੀ ਉੱਥੇ ਜਿਹੜਾ?
ਡਿਜੀ ਲੋਕਰ ਨੂੰ ਤੇ ਨਾ ਵੈਲਿਡ ਮੰਨਣ ਵਾਲਾ ਤੇ ਗੱਲ ਹੀ ਕੋਈ ਨਹੀਂ। ਹੁਣ ਇੱਕ ਬੰਦਾ ਬੁਲਟ ਤੇ ਪਟਾਕੇ ਮਾਰ ਰਿਹਾ, ਉਹ ਆਪਣੇ ਡਾਕੂਮੈਂਟ ਸਾਨੂੰ ਡਿਜੀ ਲੋਕਰ 'ਚ ਦਿਖਾ ਰਿਹਾ, ਤੇ ਫਿਰ ਉਹਦਾ ਆਪਾਂ ਮੋਟਰਸਾਈਕਲ ਤੇ ਬੌਂਡ ਹੀ ਕਰਾਂਗੇ ਨਾ। ਜੇ ਹਲੇ ਹਾਰਡ ਕਾਪੀ ਲਿਆਏਗਾ ਤੇ ਫਿਰ ਮੋਟਰਸਾਈਕਲ ਉਹਦਾ ਛੱਡ ਦਿਆਂਗੇ।
ਬਾਕੀ ਡਾਕੂਮੈਂਟਸ ਦੇ ਆਧਾਰ ਤੇ ਡਿਜੀ ਲੋਕਰ ਤੇ ਹੈਗੇ ਆ, ਉਹਨਾਂ ਨੂੰ ਲੈ ਕੇ ਚਲਾਨ ਕੀਤੇ।
ਜਿਹੜਾ ਟ੍ਰੈਫਿਕ ਰੂਲ ਬਿਲਕੁਲ ਫਾਲੋ ਕਰ ਰਿਹਾ ਜੀ, ਉਹ ਆਪਣੇ ਡਿਜੀ ਲੋਕਰ ਦੇ ਵਿੱਚ ਡਾਕੂਮੈਂਟ ਦਿਖਾ ਸਕਦਾ ਸਾਨੂੰ। ਜਿਹੜਾ ਕੋਈ ਗਲਤੀ ਕਰੇਗਾ, ਉਹਦੇ ਨਾਲ ਉਸ ਤਰੀਕੇ ਦੇ ਨਾਲ ਹੀ ਫਿਰ ਆਪਾਂ ਕਾਰਵਾਈ ਕਰੀਏ।
ਜੋ ਮਾਤਾ-ਪਿਤਾ ਆਪਣੇ ਨਾਬਾਲਿਗ ਬੱਚਿਆਂ ਨੂੰ ਕਾਰ ਜਾਂ ਬਾਈਕ ਦਿੰਦੇ ਨੇ, ਉਹ ਸਾਵਧਾਨ ਹੋ ਜਾਣ। ਨਵੇਂ ਟ੍ਰੈਫਿਕ ਨਿਯਮਾਂ ਮੁਤਾਬਕ ਚਲਾਨ ਅਤੇ ਜੁਰਮਾਨਾ ਕੱਟਿਆ ਜਾਏਗਾ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਦੋ ਪਹੀਏ ਜਾਂ ਫਿਰ ਚਾਰ ਪਹੀਆ ਵਾਹਨ ਨਾ ਚਲਾਉਣ, ਅੰਨਿਥਾ ਉਹਨਾਂ ਦੇ ਮਾਤਾ-ਪਿਤਾ ਨੂੰ ਪੱਚੀ ਹਜ਼ਾਰ ਦਾ ਜੁਰਮਾਨਾ ਅਤੇ ਤਿੰਨ ਸਾਲ ਦੀ ਕੈਦ ਹੋ ਸਕਦੀ ਹੈ। ਆਓ ਇਸ ਮੌਕੇ ਤੇ ਸੁਣਦੇ ਹਾਂ ਟ੍ਰੈਫਿਕ ਪ੍ਰਭਾਰੀ ਬ੍ਰਹਮਾ ਦੱਤ ਦਾ ਕੀ ਆ ਕਹਿਣਾ।
ਮਲਕਪੁਰ ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਇੱਥੇ ਮਲਕਪੁਰ ਚੌਂਕ 'ਚ ਨਾਕਾ ਲਗਾ ਕੇ ਤੇ ਇੱਕ ਤੇ ਜਿਹੜੇ ਬੱਚੇ ਕੱਲ੍ਹ ਤੋਂ ਆਪਾਂ ਨਾਬਾਲਗ ਬੱਚਿਆਂ ਬਾਰੇ ਅ, ਚਲਾਨ ਵਗੈਰਾ ਕਰਾਂਗੇ ਕੱਲ੍ਹ ਤੋਂ, ਤੇ ਅੱਜ ਉਹਨਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਤੇ ਬਾਕੀ ਜਿਹੜੇ ਕੋ ਟ੍ਰੈਫਿਕ ਰੂਲ ਤੋੜ ਰਹੇ ਉਹਨਾਂ ਦੇ ਆਪਾਂ ਚਲਾਨ ਕਰ ਰਹੇ ਹਾਂ।
ਕਿੰਨੇ ਕੁ ਚਲਾਨ ਕੀਤੇ ਜਾਂਦੇ?
ਚਲਾਨ ਪੱਚੀ ਤੀਹ ਕਰ ਹੀ ਦਿੱਤੇ ਜੀ।
ਸਰ, ਦੇਖਣ ਨੂੰ ਮਿਲਦਾ ਨਗਰ ਨਿਗਮ ਵੱਲੋਂ ਟਰੈਕਟਰ ਚਲਾਏ ਜਾਂਦੇ, ਟਰਾਲੀਆਂ ਚਲਾਈ ਜਾਂਦੀਆਂ, ਲੇਕਿਨ ਪੂਰੇ ਕੋਈ ਚੈੱਕ ਕਾਗਜ਼ ਨਹੀਂ ਹੈਗੇ, ਨਾ ਨੰਬਰ ਪਲੇਟ, ਉਹਦੇ ਕੀ ਕਾਰਵਾਈ ਕੀਤੀ ਹੈ?
ਉਹਨਾਂ ਤੇ ਵੀ ਕਾਰਵਾਈ ਕਰ ਰਹੇ ਹਾਂ, ਜਿਹੜਾ ਸਾਡੇ ਕੋਲ ਉਸ ਤੋਂ ਨਾਕੇ ਤੋਂ ਲੰਘ ਰਿਹਾ ਕੋਈ ਨੰਬਰ ਪਲੇਟ ਵਾਲਾ ਜਾਂ ਕੋਈ ਦੂਸਰਾ ਕੋਈ ਵੀ ਜਿਹੜਾ ਗਲਤੀ ਕਰ ਰਿਹਾ, ਉਹਦਾ ਚਲਾਨ ਕਰ ਰਹੇ
ਨਗਰ ਨਿਗਮ ਦੀ ਕੋਈ ਆਰਸੀ ਚੈੱਕ ਕੀਤੀ ਹੈ ਟਰਾਲੀਆਂ ਦੀ?
ਹਾਂ। ਨਗਰ ਨਿਗਮ ਦੀ?
ਹਾਂਜੀ।
ਹਾਂ, ਨਗਰ ਨਿਗਮ ਦੀ ਵੀ ਕਰੀ ਹੈ।
ਨਗਰ ਨਿਗਮ
ਕਿੰਨੇ ਕੁ ਚਲਾਨ ਕੀਤੇ ਗਏ ਨਗਰ ਨਿਗਮ ਵਾਲਿਆਂ ਦੇ?
ਨਗਰ ਨਿਗਮ ਵਾਲੇ ਤੋਂ ਜਿਹੜੇ ਜਿਹੜੇ ਆਪਾਂ ਚੈੱਕ ਕਰ ਰਹੇ ਹਾਂ, ਉਹਨਾਂ ਕੋਲ ਕਾਗਜ਼ ਹੈਗੇ ਆ।
ਸਰ, ਇੱਕ ਡੀਜੀ ਲੋਕਰ ਐਪ ਹੈਗੀ ਆ, ਉਹਦੇ ਵਿੱਚ ਜੋ ਡਾਕੂਮੈਂਟ ਹੁੰਦੇ ਆ, ਕੀ ਕੀ ਉਹਦੇ ਵਾਸਤੇ ਇੱਕ ਤੁਹਾਨੂੰ
ਹਾਂਜੀ ਹਾਂਜੀ। ਡਿਜੀ ਲੋਕਰ 'ਚ ਕਾਗਜ਼ ਜਿਹੜੇ ਵੈਲਿਡ ਹੈ ਬਿਲਕੁਲ ਜੀ, ਗਵਰਨਮੈਂਟ ਦਾ ਐਪ ਹੈ, ਹਰ ਬੰਦਾ ਉਹਦੇ ਵਿੱਚ ਡਿਜੀ ਲੋਕਰ 'ਚ ਡਾਕੂਮੈਂਟ ਰੱਖ ਸਕਦਾ ਹੈ, ਉਹ ਸਾਨੂੰ ਦਿਖਾ ਸਕਦਾ ਡਿਜੀ ਲੋਕਰ ਵਿੱਚ। ਲੇਕਿਨ ਜੇ ਕੋਈ ਉਹਦੇ ਵਿੱਚ ਕੋਈ ਮੇਜਰ ਗਲਤੀ ਕਰ ਰਿਹਾ, ਡਿਜੀ ਲੋਕਰ 'ਚ ਰੱਖ ਕੇ ਕੋਈ ਰੂਲ, ਟ੍ਰੈਫਿਕ ਰੂਲ ਤੋੜ ਰਿਹਾ ਕੋਈ, ਤੇ ਉਹਦਾ ਆਪਾਂ ਚਲਾਨ ਕਰਨਾ ਹੈ ਤੇ ਫਿਰ ਆਪਾਂ ਉਹਦਾ ਵਹੀਕਲ ਜਿਹੜਾ ਬੌਂਡ ਕਰ ਸਕਦੇ ਹਾਂ ਆਪਾਂ।
ਸਰ ਕੋਈ
ਲੇਕਿਨ ਜਦੋਂ ਉਹ ਆਪਣੇ ਹਾਰਡ ਕਾਪੀ ਲੈ ਕੇ ਆਏਗਾ ਤੇ ਫਿਰ ਆਪਾਂ ਉਹਦਾ ਵਹੀਕਲ ਦੇ ਦਿਆਂਗੇ।
ਸਰ, ਕਿਹੜੀ ਕਿਹੜੀ ਕੰਡੀਸ਼ਨਾਂ 'ਚ ਡੀਜੀ ਲੋਕਰ ਨੂੰ ਨਹੀਂ ਵੈਲਿਡ ਜਿਹੜਾ ਮੰਨਿਆ ਜਾਂਦਾ, ਕੀ ਕੀ ਉੱਥੇ?
ਡੀਜੀ ਲੋਕਰ ਨੂੰ ਤੇ ਨਾ ਵੈਲਿਡ ਮੰਨਣ ਵਾਲਾ ਤੇ ਗੱਲ ਹੀ ਕੋਈ ਨਹੀਂ। ਹੁਣ ਇੱਕ ਬੰਦਾ ਬੁਲਟ ਤੇ ਪਟਾਕੇ ਮਾਰ ਰਿਹਾ, ਉਹ ਆਪਣੇ ਡਾਕੂਮੈਂਟ ਸਾਨੂੰ ਡੀਜੀ ਲੋਕਰ 'ਚ ਦਿਖਾ ਰਿਹਾ, ਤੇ ਫਿਰ ਉਹਦਾ ਆਪਾਂ ਮੋਟਰਸਾਈਕਲ ਤੇ ਬੌਂਡ ਹੀ ਕਰਾਂਗੇ ਨਾ। ਜੇ ਹਾਰਡ ਕਾਪੀ ਲਿਆਏਗਾ ਤੇ ਫਿਰ ਮੋਟਰਸਾਈਕਲ ਉਹਦਾ ਛੱਡ ਦਿਆਂਗੇ।
ਬਾਕੀ ਡਾਕੂਮੈਂਟਸ ਦੇ ਆਧਾਰ ਤੇ ਡੀਜੀ ਲੋਕਰ ਤੇ ਹੈਗੇ ਆ, ਉਹਨਾਂ ਨੂੰ ਲੈ ਕੇ ਚਲਾਨ ਕੀਤੇ।
ਜਿਹੜਾ ਟ੍ਰੈਫਿਕ ਰੂਲ ਬਿਲਕੁਲ ਫਾਲੋ ਕਰ ਰਿਹਾ ਜੀ, ਉਹ ਆਪਣੇ ਡਿਜੀ ਲੋਕਰ ਦੇ ਵਿੱਚ ਡਾਕੂਮੈਂਟ ਦਿਖਾ ਸਕਦਾ ਸਾਨੂੰ। ਜਿਹੜਾ ਕੋਈ ਗਲਤੀ ਕਰੇਗਾ, ਉਹਦੇ ਨਾਲ ਉਸ ਤਰੀਕੇ ਦੇ ਨਾਲ ਹੀ ਫਿਰ ਆਪਾਂ ਕਾਰਵਾਈ ਕਰੀਏ।